ਦਾ ਗੇਟ ਆ, ਡੋਰ, ਦੋਨੇ ਗੇਟਾਂ ਨੂੰ ਨਾ ਜਿੰਦੇ ਲਾਉਂਦੇ ਆ, ਜਿੰਦੇ ਜਿੰਦੇ ਲਾ ਕੇ ਨਾ ਚਾਬੀ ਪਤਾ ਬਈਆਂ ਨੂੰ ਫੜਾ ਦਿੰਦੇ ਆ। ਬਈਏ ਨਾ ਮੋਟਰਾਂ 'ਤੇ ਚੱਲ ਜਾਂਦੇ ਆ, ਉਹਨਾਂ ਨੇ ਮੋਟਰਾਂ 'ਤੇ ਸੌਣਾ ਹੁੰਦਾ ਕਿਉਂਕਿ ਲਾਈਟ ਚੱਲਦੀ ਹੁੰਦੀ ਨਾ ਜਦੋਂ, ਅਤੇ ਕਿਉਂਕਿ ਵੀ ਗੌਰੀ ਕਿਤੇ ਜਾਵੇ ਨਾ ਗੱਡੀ ਚੱਕ ਕੇ। ਸੋਚ ਮੈਂ ਕੀ ਕੁਛ ਕੀਤਾ ਹੋਊਗਾ ਜਿਹੜਾ ਮੇਰੇ ਘਰ ਦੇ ਉੱਠ ਉੱਠ ਦੇਖਦੇ। ਰਾਤੀ ਡੈਡੀ ਪਹਿਲਾਂ ਗਿਆਰਾਂ ਵਜੇ ਗੱਡੀ ਦੇਖਣ ਗਿਆ, ਫਿਰ ਡੈਡੀ ਦੋ ਵਜੇ ਗੱਡੀ ਦੇਖਣ ਗਿਆ। ਮੈਂ ਕੈਮਰੇ ਚੈੱਕ ਕੀਤੇ, ਮੈਂ ਕਿਹਾ ਡੈਡੀ ਤੁਸੀਂ ਰਾਤ ਨੂੰ ਕੀ ਕਰਦੇ? ਕਹਿੰਦਾ ਮੈਂ ਰੋਜ਼ ਹੀ ਉੱਠਦਾ ਪੁੱਤ, ਮੈਂ ਦੇਖਦਾ ਹੁੰਦਾ ਵੀ ਗੱਡੀ ਤਾਂ ਨਹੀਂ ਲੈ ਗਈ ਗੌਰੀ, ਵੀ ਚੱਲ ਤਾਂ ਨਹੀਂ ਗਈ ਕਿਤੇ, ਕੋਈ ਹੋਰ ਹੀ ਡਰਾਮਾ ਨਾ ਕਰ ਲਵੇ, ਵੀ ਪ੍ਰਭ ਨੂੰ ਨਾ ਕੁਛ ਕਹਿ ਦੇਵੇ ਜਾ ਕੇ। ਮੇਰਾ ਦਿਮਾਗ ਦੇਖ ਘਰ ਦੇ, ਮੈਂ ਤੈਨੂੰ ਦੱਸਦੀ ਸੀ ਨਾ ਵੀ ਜੇ ਮੈਂ ਜਿੱਦ ਪੁਣੇ 'ਤੇ ਆ ਗਈ, ਘਰਦਿਆਂ ਨੂੰ ਇਹ ਜਿੱਦ ਪੁਣਾ ਮੇਰਾ ਵੀਹ ਪਰਸੈਂਟ ਲੱਗਦਾ ਅਤੇ ਉਹਨਾਂ ਨੂੰ ਪਤਾ ਵੀ ਮੈਂ ਸਾਰਾ ਕੁਛ ਇੱਥੇ ਖਲਾਰਾ ਪਾ ਦੇਣਾ। ਘਰਦੇ ਇੰਨਾ ਡਰੇ ਪਏ ਮੇਰੇ ਤੋਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਮਿੱਤਰੋ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਕੱਲ ਉੱਪਲ ਫਾਰਮ ਵਾਲਿਆਂ ਦਾ ਰਾਜੀਨਾਮਾ ਹੋ ਗਿਆ ਸੀ ਪ੍ਰਭ ਹੁਣਾਂ ਦੇ ਨਾਲ, ਜਿਸ ਦੇ ਵਿੱਚ ਇਹਨਾਂ ਨੇ ਕਿਹਾ ਕਿ ਸਾਨੂੰ ਕਨਫਿਊਜ਼ਨ ਹੋਈ ਸੀ, ਸਾਨੂੰ ਮਿਸ ਅੰਡਰਸਟੈਂਡਿੰਗ ਹੋਈ ਸੀ, ਜਿਸ ਕਰਕੇ ਸਾਡਾ ਇਹ ਚੱਕਰ ਪਿਆ ਤੇ ਅਸੀਂ ਹੁਣ ਇਹ ਕਲੀਅਰ ਕਰ ਲਈ ਹੈ। ਜਿਸ ਕੁੜੀ ਪਿੱਛੇ ਸਾਰਾ ਪੰਜਾਬ ਡਾਂਗਾ ਚੱਕੀ ਫਿਰਨ ਡਿਆ ਸੀ, ਉਸਨੇ ਆਪ ਹੀ ਰਾਜੀਨਾਮਾ ਕਰ ਲਿਆ ਤੇ ਜਿਸ ਤੋਂ ਬਾਅਦ ਕੁੜੀ ਦੀ Call recoding ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਦੇ ਉੱਤੇ ਅਤੇ ਹੋਰ ਵੀ ਸੱਚ ਨਿਕਲ ਰਿਹਾ ਹੈ ਉਸ ਦੇ ਮੂੰਹੋਂ। ਗਾਈਜ਼, ਹੁਣ ਇਹ ਤੇ ਕਿਸੇ ਨੂੰ ਵੀ ਪਤਾ ਨਹੀਂ ਲੱਗਾ ਕਿ ਸੱਚਾ ਕੌਣ ਹੈ ਤੇ ਝੂਠਾ, ਪਰ ਸਭ ਦੀ ਮਿੱਟੀ ਪਲੀਤ ਕਰਤੀ ਇੱਕ ਮਿੰਟ 'ਚ। ਬਾਕੀ ਤੁਸੀਂ ਵੀ ਆਪਣੀ ਰਾਏ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ। ਧੰਨਵਾਦ।